ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਤੋਕੜ ਗੱਬਣ ਬੈੜ ਆ ਬਈ, ਟੌਪ ਬਰੀਡ ਆ, ਤਾਜੀ ਸੂਣ ਵਾਲੀ ਹੈ, ਇੱਕ ਬਈ ਸੂਈ ਵੀ ਆ। ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ? ਵਧੀਆ।
ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਮੇਰਾ ਕਮਲ ਆ।
ਹੂੰ
ਜਿਹੜੀਆਂ ਗਾਵਾਂ ਇਹ ਸੁਖਵੀਰ ਕੋਲੇ ਆ, ਸੋਨੀ ਆ ਮੁੰਡੇ ਦਾ ਨਾ।
ਠੀਕ ਆ,
ਤੇ ਉਹ ਮੇਰਾ ਡਾਕਟਰੀ ਦਾ ਕੰਮ ਆ, ਮੈਨੂੰ ਐ ਕਹਿੰਦਾ ਹਰੇਕ ਵੀ ਤੂੰ ਹੀ ਬਣਾ ਦੀ ਵੀਡੀਓ, ਵੀ ਮੈਂ ਤੈਨੂੰ ਮੈਂ ਹੀ ਫੋਨ ਲਾਉਣਾ ਨਾ, ਵੀ ਹਰੇਕ ਹੀ ਹੈਗਾ ਵੀ ਤੂੰ ਆਪ ਹੀ ਬਣਾ ਦੀ।
ਠੀਕ ਆ। ਹੂੰ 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 ਠੀਕ ਹੈ ਬਾਈ, ਆਪਣੇ ਦੋਸਤ ਦੀਆਂ ਨੇ ਇਹ।
ਹਾਂਜੀ ਹਾਂਜੀ।
ਠੀਕ ਹੈ ਬਾਈ, ਮੋਬਾਈਲ ਨੰਬਰ ਤੇ ਪਿੰਡ ਦਾ ਨਾਮ ਬੋਲ ਦਿਓ।
ਸਤਾਨਵੇਂ ਸੱਤ ਨੜਿਨਵੇਂ ਬਿਆਲੀ ਚਾਰ ਪੰਤਾਲੀ, ਪਿੰਡ ਸੇਲਬਰਾ, ਨੇੜੇ ਪਿੰਡ ਕੋਲੋਂ ਕਿਤੇ ਸਿਧਾਣਾ, ਗੰਮਟੀ ਤੇ ਭੈਰੂ, ਜ਼ਿਲ੍ਹਾ ਬਠਿੰਡਾ।
ਹੂੰ ਹੂੰ ਠੀਕ ਹੈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਰਨ।
ਹਾਂਜੀ।
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਹੁੰਦੀ ਹੈ?
ਇਹ ਬਈ ਜਰਸੀ ਆ, ਮੂੰਹੋਂ ਛੇ ਦੰਦ ਦਾ, ਦੂਜੇ ਸੂਏ ਆ।
ਹੂੰ ਹੂੰ
ਪਹਿਲੇ ਸੂਏ ਨੇ ਪੰਦਰਾਂ ਕਿਲੋ ਦੁੱਧ ਦਿੱਤਾ, ਬਾਰਾਂ ਤੋਂ ਪੰਦਰਾਂ ਦਿਨ ਲੈ ਜੂ ਸੂਣ ਦੇ ਵਿੱਚ।
ਠੀਕ ਹੈ ਬਾਈ, ਕੱਚੀ ਆ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਥਣ ਥੁਣ ਬਹੁਤ ਚੰਗਾ ਬਣੂਗੀ ਚੰਗੀ।
ਬਣੂ ਬਣੂ ਬਹੁਤ ਥੱਲੇ,
ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਸੀਲ ਠੰਡੀ ਬਹੁਤ ਆ।
ਠੰਡੀ ਸੀਲ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਕੱਚੀ ਕੱਚੀ ਆ ਬਾਈ। ਬਸ ਹਜੇ ਆਰਡਰ ਆ ਜਿਹੜਾ ਉਹਨੂੰ ਵਧੀਆ ਤਿਆਰ ਕਰ ਲੂ। ਫੇਸ ਚੰਗਾ, ਬੋਦੀ ਬਾਦੀ ਚੰਗੀ ਆ, ਟੋਆ ਟੂਆ ਕਰਮ ਵਾਲੀ ਦੇ ਚੰਗਾ ਗਾ। ਜਰਸੀ ਆ ਨਾ ਬਾਈ?
ਹਾਂਜੀ ਹਾਂ।
ਹੂੰ
ਸੀਮਨ ਵੀ ਇਹਨਾਂ ਨੇ ਉਹਨਾਂ ਨੇ ਦੱਸਿਆ ਸੀ ਚਾਲੀ ਇੱਕ ਅਠੱਤੀ ਦਾ ਲੱਗਿਆ ਵਾ ਸੈਗ ਦਾ।
ਠੀਕ ਆ, ਚਾਲੀ ਇੱਕ ਅਠੱਤੀ ਸੈਗ ਦਾ। ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਮੁੱਲ ਬਈ ਪਚਵੰਜਾ ਹਜ਼ਾਰ ਰੁਪਿਆ।
ਮਾਨਤਾਨ ਹੋ ਜੂ, ਪਚਵੰਜਾ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂ ਹੋ ਜੂਗਾ। ਠੰਡੀ ਠੰਡੀ ਪੂਰੀ ਐ ਵੀ ਲਿੱਸੀ ਜੀ ਨਹੀਂ ਹੈਗੀ ਜਰਸੀ ਜਾਂ ਢਿੱਡਾਂ ਦੀਆਂ ਹੁੰਦੀਆਂ, ਤੇ ਐ ਪੂਰੀ ਸਿਹਤ ਵੀ ਬਣੀ ਹੋਈ।
ਸਹੀ ਗੱਲ ਆ। ਹੂੰ ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਰਮ ਵਾਲੀ ਕਹਿੰਦੀ ਕੁਛ ਨਹੀਂ, ਠੰਡੀ ਠੰਡੀ ਬਹੁਤ ਆ, ਘਰੇ ਰੱਖਣ ਵਾਲੀ ਵਹਿੜਾ ਚੰਗੀ ਆ ਨਾ। ਵੱਡੀ ਗੱਲ ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਂਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ।
ਦੁੱਧ ਵੀ ਚੰਗਾ ਦਿੱਤਾ ਵੀਰੇ ਨੇ, ਤੇ ਸੀਮਨ ਤੋਂ ਵੀ ਚੰਗੇ ਤੋਂ ਗੱਭਣਾ, ਤੇ ਸਿਹਤ ਵੀ ਸੋਹਣੀ ਆ, ਦੁੱਧ ਵੀ ਸੋਹਣਾ ਦੇ ਦੂ, ਮੁੱਲ ਵੀ ਜਾਇਜ਼।
ਹੂੰ ਹੂੰ ਸਹੀ ਗੱਲ ਆ ਬਾਈ, ਮੁੱਲ ਵੀ ਜਾਇਜ਼ ਆ। ਅੱਗੇ ਭਰਾ ਦੋ ਨੰਬਰ।
ਇਹ ਵੀਰੇ ਛੇ ਮਹੀਨਿਆਂ ਦੀ ਗੱਭਣਾ ਗਾ, ਇੱਕ ਦੋ ਦਿਨ ਉੱਤੇ ਹੀ ਜਾਂਦੇ ਛੇ ਮਹੀਨਿਆਂ ਤੋਂ।
ਠੀਕ ਆ। ਹੂੰ ਠੀਕ ਆ।
ਤੇ ਦੁੱਧ ਦੇ ਥੱਲੇ ਹੈਗਾ ਤਾਂ ਬਾਰਾਂ ਕਿਲੋ ਆ, ਮੰਨ ਕੇ ਤੇਰਾਂ ਕਿਲੋ, ਆਪਾਂ ਬਾਰਾਂ ਕਿਲੋ ਦੱਸ ਕੇ ਦੇ ਦਾਂਗੇ।
ਹੂੰ ਠੀਕ ਆ ਬਾਈ, ਖੋਲ ਦੇ, ਤੋੜ ਕੇ ਦਿਖਾ ਦੇ।
ਹਾਂ
ਗੱਬਣ ਚੈੱਕ ਪਾਸ ਆ।
ਹਾਂ ਬਈ, ਅਗਲਾ ਆਪਦੀ ਕਰਾ ਕੇ ਲੈ ਕੇ ਜਾਵੇ।
ਓਕੇ ਬਾਈ, ਸਮੀ ਪਲੀ ਆ, ਰਾਜੀ ਫੁੱਲ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਫਾਰਮ ਵਾਲੀ ਵਹਿੜਾ ਨਾ ਬਾਈ।
ਹਾਂ,
ਹੂੰ ਫਾਰਮ ਵਾਲੀਆਂ ਵਹਿੜਾਂ ਵਾਂਗੂ ਫੁੱਲ ਕੱਦ ਵੱਡਾ, ਫੇਸ ਬੜਾ ਚੰਗਾ।
ਪੂਰੇ ਚੰਗੇ ਮੌਸਮ ਵਿੱਚ ਸੂਣਾ ਵੀ ਐ ਵੀ ਲੱਖ ਤੋਂ ਪਲੱਸ ਜਾਊ, ਪਾਲਣ ਵਾਸਤੇ ਵੀ ਲੈਣੀ ਆ।
ਹੂੰ ਠੀਕ ਆ।
ਤੇ ਦੁੱਧ ਪੀਣ ਨੂੰ ਤਾਂ ਪੂਰੀ ਇੱਕ ਨੰਬਰ, ਠੰਡੀ ਸੀ ਦਾ ਭਾਵੇਂ ਜਵਾਕ ਚੋਈ ਜਾਣ।
ਹੂੰ ਸਹੀ ਗੱਲ ਆ ਬਾਈ। ਬਾਈ ਕਹਿੰਦਾ ਠੰਡੀ ਸੀਲ ਆ, ਚੰਗੀ ਆ ਬੜ, ਸੁਨੱਖੀ ਆ, ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਦੁੱਧ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਗੱਬਣਾ ਚੈੱਕ ਪਾਸ ਆ, ਆਪਦੀ ਤਸੱਲੀ ਜ਼ਰੂਰ ਕਰਵਾ ਲਿਓ। ਠੰਡੀ ਸੀਲ ਹੈ ਪੂਰੀ, ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ
ਧਾਰ ਧੂਰ ਐ ਉਂਗਲਾਂ ਕੀ ਮੋਟੀ ਹੁੰਦੀ ਆ।
ਆ ਨਾੜਾ ਨੂੜਾ ਦਿਖਾ ਦੋ ਲੈ।
ਕੁਛ ਨਹੀਂ। ਕਿਆ ਬਾਤ ਆ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਲੇਵਾ ਲੂਵਾ ਕਮਾਲ ਆ ਬਾਈ।
ਬੈਕ ਸਾਈਡ ਤੋਂ ਵੀ ਲੇਵਾ ਦਿਖਾ ਦੇ।
ਹੂੰ ਹਜੇ ਤਾਂ ਚਵਾਈ 'ਚ ਟਾਈਮ ਬਹੁਤ ਪਿਆ ਗਾ। ਤੇ ਤੈ ਚੱਲ ਬਾਈ, ਕੀ ਮੁੱਲ ਆ ਜਾਇਜ਼ ਆ?
ਵੀਰੇ ਦਾ ਜਾਇਜ਼ ਆ ਮੁੱਲ ਸਤਾਹਠ ਹਜ਼ਾਰ ਰੁਪਿਆ।
ਮਾਨਤਾਨ ਹੋ ਜੂ, ਸਤਾਹਠ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂਜੀ। ਚੰਗੀ ਬਹੁਤ ਆ ਵੀਰੇ, ਠੰਡੀ ਸੀ ਦਾ, ਜਿਵੇਂ ਮਰਜ਼ੀ ਥਾਂ ਥਾਂ
ਸਹੀ ਗੱਲ ਆ ਬਾਈ। ਅੱਗੇ ਵੀਰੇ ਲਾਸਟ ਕੀ ਡਿਟੇਲ ਹੈ ਜੀ?
ਇਹ ਵੀਰੇ ਗਾਂ ਆਪਾਂ ਲੈ ਕੇ ਆਂਦੀ ਸੀ ਇਹ, ਤੇ ਨਾ ਬੱਚਾ ਮਰ ਗਿਆ ਸੀ ਅੰਦਰ, ਤੇ ਉਸ ਤੋਂ ਬਾਅਦ ਇਹ ਥੋੜੀ ਬਿਮਾਰ ਹੋ ਗਈ ਸੀਗੀ।
ਓਕੇ। ਹੂੰ। ਓਕੇ।
ਤੇ ਦੁੱਧ ਦਾ ਤੇ ਮਾ ਗਲਾਸ ਦੁੱਧ ਦਾ ਦਿੰਦੀ ਆ, ਜੇ ਕੋਈ ਸੇਵਾ ਪਾਣੀ ਵਾਲਾ ਹੋਵੇ ਤਾਂ ਉਹ ਚੰਗੀ ਆ ਬੈੜ।
ਹੂੰ। ਹੂੰ।
ਪੱਠੇ ਪੁੱਠੇ ਐਂ ਜਿਵੇਂ ਹੁਣ ਜਮਾ ਟ੍ਰੀਟਮੈਂਟ ਅੰਦਰੋਂ ਜਮਾ ਸਹੀ ਆ, ਵੀ ਸੇਵਾ ਸੰਭਾਲ ਕਰ ਲੇ।
ਓਕੇ। ਹੂੰ। ਹੁਣ ਤਾਂ ਗਾਲਾ ਗੂਲਾ ਕਰੀ ਜਾਂਦੀ ਆ, ਹੁਣ ਤਾਂ ਸੈੱਟ ਆ ਹਨਾ।
ਹਾਂ, ਤੇ ਬਣੀ ਬਹੁਤ ਬਣੀ ਬਣੀ ਬਹੁਤ। ਹਾਂ, ਜਮਾ ਪੂਰੇ ਜਿੰਨੇ ਮਰਜ਼ੀ ਪੱਠੇ ਪਾ ਦੇ, ਫੀਡ ਫੂਡ ਜਿਹੜੀ ਕੋਈ ਮਰਜ਼ੀ ਸਿੱਟੀ ਚੱਲ, ਤੇ ਜਮਾ ਸੈੱਟ ਆ ਗਈ।
ਹੂੰ।
ਤੇ ਲੇਵਾ ਲੂਆ ਬਾਹਲਾ ਸੀ, ਇੱਥੋਂ ਤੱਕ ਲੇਵਾ ਸੀ, ਬੱਚਾ ਹੀ ਬਾਹਲਾ ਵੱਡਾ ਸੀ ਭੈਣਾ, ਮਸਾਂ ਕੱਢਿਆ।
ਠੀਕ ਆ। ਹੂੰ। ਠੀਕ ਆ, ਸਾਂਭਣੀ ਪਊ, ਦੁੱਧ ਤੇ ਆਜੂ ਹਨਾ।
ਹਾਂ ਹਾਂ,
ਤੇ ਮੁੱਲ ਇਹਦਾ ਫਿਰ
ਮੌਕੇ ਦੇ
ਫੋਨ ਤੇ ਕਰ ਲਓ। ਬਹੁਤ ਠੀਕ ਆ ਬਾਈ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਬਾਅਦ ਦਾ ਦੋ ਕੋਕਾ ਪੀਸ ਹੀ ਹੈ ਜਮਾ।
ਹਾਂ, ਧੰਨਵਾਦ ਵੀਰੇ।